ਭਾਜੀ, ਮਾਝੇ ਦੀ ਗੱਲ ਕਰਦੇ ਆ। ਪਹਿਲੀ ਗੱਲ ਤਾਂ ਭਾਜੀ, ਅਸੀਂ ਨਾ ਮਾਝਾ ਮਾਝਾ ਐ ਨਹੀਂ ਕਰਦੇ ਵੀ ਮਾਝਾ, ਮਾਲਵਾ, ਦੁਆਬਾ ਕੋਈ ਡਿਫਰੈਂਟ ਚੀਜ਼ਾਂ ਨੇ। ਭਾਜੀ, it is all same. ਪਰ ਭਾਜੀ, ਮੰਨ ਲਓ ਇੱਕ ਮਾਂ ਦੇ ਤਿੰਨ ਬੱਚੇ ਨੇ ਭਾਜੀ, ਇੱਕ ਬੱਚਾ ਜਿਹੜਾ ਵਾ, ਉਹ ਜੇ ਕਿਤੇ ਉਹਨੇ ਬੜੀ ਸਟਰਗਲ ਕੀਤੀ ਆ, ਬੜਾ ਕੁਛ ਹੰਢਾਇਆ, ਤੇ ਭਾਜੀ ਫਿਰ ਕੀ ਹੈ ਜੇ ਮਾਝਾ ਮਾਝਾ ਕਰ ਲੈਂਦਾ ਤੇ, ਹੈਂ। ਭਾਜੀ, 47 ਹੰਢਾਇਆ ਮਾਝੇ ਨੇ ਭਾਜੀ, 68 ਚ ਸੜਿਆ ਮਾਝਾ ਭਾਜੀ, 78 ਚ ਮਾਝੇ ਨਾਲ ਹੀ ਹੋਇਆ ਜੋ ਹੋਇਆ, 84 ਤੋਂ 94 ਸਾਡੀਆਂ ਮਾਵਾਂ ਨੇ ਨਾ ਭਾਜੀ ਝੋਲੀ 'ਚ ਲਾਸ਼ਾਂ ਪਵਾਈਆਂ ਭਾਜੀ, ਮੱਥੇ ਤੇ ਤਿਊੜੀ ਨਹੀਂ ਪਾਈ। ਸਾਨੂੰ ਮਾੜਾ ਮਾੜਾ ਮਾਝਾ ਮਾਝਾ ਕਰ ਲੈਣ ਦਿਆ ਕਰੋ। ਪੁਰਾਤਨ ਸਮੇਂ ਤੋਂ ਵੇਖ ਲਓ, ਨੌ ਵਾਰੀ ਭਾਜੀ ਅਬਦਾਲੀ ਨੇ ਪੰਜਾਬ ਤੇ ਇੰਡੀਆ ਤੇ ਜਦੋਂ ਲੁੱਟ ਕੀਤੀ ਆ, ਮਾਝੇ ਥਾਣੀ ਆਇਆ। ਭਾਜੀ, ਮੇਰੀ ਗੱਲ ਸੁਣੋ, ਜਦੋਂ ਕੋਈ ਘਰ 'ਚ ਸਾਡੇ ਬ੍ਰੇਕ ਇਨ ਕਰਦਾ, ਘਰ ਨੂੰ ਤੋੜਦਾ, ਦਰਵਾਜ਼ਾ ਟੁੱਟਦਾ ਨਾ, ਅੱਗੇ ਤੇ ਜਾ ਕੇ ਉਹ ਚੋਰੀ ਕਰਦਾ। ਅਸੀਂ ਟੁੱਟੇ ਪਏ ਆ ਯਾਰ। ਹੈਂ ਭਾਜੀ, ਤਰਨ ਤਾਰਨ ਦੀ ਇਲੈਕਸ਼ਨ ਭਾਜੀ, ਵੱਡੇ ਘੱਲੂਘਾਰੇ 'ਚ 20,000 ਸਿੱਖ ਮਰਿਆ ਉੱਥੇ। ਤੇ ਯਾਰ ਕੀ ਗੱਲ, ਸਰਕਾਰਾਂ ਅੱਗੇ ਗੋਡੇ ਟੇਕਾਂਗੇ ਅਸੀਂ? ਹੈਂ ਭਾਜੀ, ਉਹ ਛੱਡੋ, ਕਹਿੰਦੇ ਯਾਰ ਸਾਡਾ ਅਕਾਲੀ ਦਲ ਨੇ ਬੜਾ ਨੁਕਸਾਨ ਕਰਤਾ। ਉਹ ਇੱਕ ਸੁਖਬੀਰ ਬਾਦਲ ਨੂੰ ਕਹਿ ਵੀ ਓਨਾ ਤਾਂ ਨਹੀਂ ਤੂੰ ਕੀਤਾ ਜਿੰਨਾ ਜ਼ਕਰੀਆ ਖਾਨ ਨੇ ਕਰਤਾ ਸੀ। ਸਾਰਾ ਹੀ ਭਾਜੀ ਸਿੱਖ ਹੀ ਖਤਮ ਕਰਤੇ ਸੀ ਉਹਨੇ। ਦੋ ਜਾਣਿਆਂ ਨੇ ਸਿੱਖ ਸਿਆਸਤ ਖੜ੍ਹੀ ਕਰਤੀ ਸੀ ਭਾਜੀ, ਬਾਬੇ ਗਰਚੇ ਤੇ ਬਾਬੇ ਬੋਥੇ ਨੇ। ਉਸ ਧਰਤੀ ਤੇ ਵੀ ਜੇ ਅਸੀਂ ਗੋਡੇ ਟੇਕ ਦੇਣੇ ਨੇ ਨਾ ਭਾਜੀ, ਅਸੀਂ ਕੀ ਚਾਹੁੰਦੇ ਆ ਪੰਜਾਬ ਤੋਂ ਫਿਰ? ਮੈਨੂੰ ਲੱਗਦਾ ਫਿਰ ਸਾਨੂੰ ਬੜੀ ਮੈਂਟਲ ਕਲੈਰਿਟੀ ਦੀ ਲੋੜ ਆ ਭਾਜੀ। ਇੱਥੋਂ ਅਸੀਂ ਇਕੱਠੇ ਹੋਈਏ ਤਰਨ ਤਾਰਨ ਤੋਂ। ਭਾਜੀ, ਇਹ ਮਾਝਾ ਆ, ਸਾਡੇ ਬਾਬੇ ਨਾਨਕ ਨੇ ਲੰਗਰ ਲਾਇਆ, ਪੂਰੀ ਦੁਨੀਆ ਰਜਾਤੀ 20 ਰੁਪਈਆਂ ਨਾਲ। ਸਾਨੂੰ ਕੌਣ ਹੁੰਦਾ ਕੋਈ ਗਰੰਟੀ ਦੇਣ ਵਾਲਾ ਭਾਜੀ?
ਬਾਜਾਂ ਵਾਲੇ ਪਿਤਾ ਹੱਥ ਰੱਖੋ।